ਮੈਨੂੰ ਹੈਰਾਨੀ ਆ ਕਿ ਇਸ ਘਟਨਾ ਦੇ ਉੱਤੇ ਹਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਆ ਉਹ ਨਹੀਂ ਹੋਈ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਆ ਜਦੋਂ ਮੇਰੇ ਕੋਲ ਇਸ ਕਥਿਤ ਵੀਡੀਓ ਨੂੰ ਲੈ ਕੇ ਆਲਾ ਅਫਸਰ ਜਿਹੜੇ ਮੌਜੂਦਾ ਅਫਸਰ ਨੇ ਮੇਰੇ ਕੋਲ ਆਏ ਘਰੇ ਆਏ ਤੇ ਮੈਨੂੰ ਇਸ ਵੀਡੀਓ ਦੇ ਬਾਰੇ ਦੱਸਿਆ ਗਿਆ ਕਿ ਜੀ ਟਰੱਕ ਯੂਨੀਅਨ ਦੀ ਕੱਲੂ ਚੋਣ ਹੋ ਰਹੀ ਹੈ ਉਥੇ ਉਹ ਚੋਣ ਤੋਂ ਬਾਅਦ ਤੁਹਾਡਾ ਜਿਹੜਾ ਤੁਹਾਡੇ ਕਿਸੇ ਬੰਦੇ ਦਾ ਜਿਹੜਾ ਕੋਈ ਵੀਡੀਓ ਆ ਜਿਹੜਾ ਪੈਸੇ ਤੇ ਲੈਣ ਦੇ ਨੂੰ ਕੋਈ ਵੀਡੀਓ ਬਣਿਆ ਹੋਇਆ ਉਹ ਵੀਡੀਓ ਵਾਇਰਲ ਕਰਨ ਦੀ ਗੱਲ ਹੋ ਰਹੀ ਹੈ ਤੇ ਜਦੋਂ ਮੈਂ ਉਹਨਾਂ ਅਧਿਕਾਰੀਆਂ ਦੇ ਨੂੰ ਮੈਂ ਕਿਹਾ ਕਿ ਵੀ ਇਹਦੀ ਪੁਸ਼ਟੀ ਕੀਤੀ ਜਾਵੇ ਉਹ ਪੁਸ਼ਟੀ ਕਰਕੇ ਆਏ ਦੁਬਾਰਾ ਫੇਰ ਮੇਰੇ ਕੋਲ ਘਰੇ ਚੱਲ ਕੇ ਆਏ ਤੇ ਮੈਂ ਜਦੋਂ ਉਹਨਾਂ ਨੇ ਦੱਸਿਆ ਜੀ ਅਸੀਂ ਇਹਦੀ ਪੁਸ਼ਟੀ ਕਰ ਲਈ ਅਸੀਂ ਵੀਡੀਓ ਖੁਦ ਦੇਖੀ ਐ ਤੇ ਉਹਦੇ ਬਾਅਦ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰ ਦੇ। ਤੇ ਉੱਥੇ ਇੱਕ ਉੱਚ ਅਧਿਕਾਰੀ ਦੇ ਵੱਲੋਂ ਇਹ ਕਹਿ ਦੇਣਾ ਕਿ ਐਮਐਲਏ ਸਾਹਿਬ ਤੁਸੀਂ ਤਾਂ ਚੰਡੀ ਦਾ ਪਾਠ ਕਰਦੇ ਲੱਗਦੇ ਹਰ ਟਾਈਮ ਤੁਸੀਂ ਘੋੜੇ ਤੇ ਸਵਾਰ ਰਹੇ ਨੇ। ਇਹ ਮਸਲਾ ਇਹਦੇ ਵਿੱਚ ਤੁਸੀਂ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਇਹਨੂੰ ਦਬਾ ਕੇ ਤੁਸੀਂ ਸਮਝੌਤਾ ਕਰੋ। ਤੇ ਮੈਨੂੰ ਉੱਥੇ ਕਾਰਵਾਈ ਕਰਨ ਦੀ ਬਜਾਏ ਹੁਣ ਤੱਕ ਬਲੈਕਮੇਲ ਕੀਤਾ ਗਿਆ ਪਰ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਇਲਜ਼ਾਮ ਲਗਾਏ ਗਏ ਪੈਸੇ ਦੇ ਦੇਣ ਲੈਣ ਨੂੰ ਲੈ ਕੇ ਜਦ ਕਿ ਉਹ ਵੀਡੀਓ ਦੀ ਜੇ ਮੀਡੀਆ ਡੰਗਾਈ ਤੱਕ ਜਾਵੇ ਤਾਂ ਵੀਡੀਓ ਜਿਹੜਾ ਕਥਿਤ ਮਨਜੀਤ ਸਿੰਘ ਕਾਕਾ ਜਿਹੜੇ ਜਿਨ੍ਹਾਂ ਦੀ ਆਵਾਜ਼ ਆਪਣੇ ਹੀ ਘਰ ਦੇ ਵਿੱਚ ਉਹ ਘਰ ਉਹਨਾਂ ਦਾ ਆਪਣਾ ਆਪਣੇ ਹੀ ਘਰ ਦੇ ਵਿੱਚ ਆਪਣੇ ਹੀ ਘਰ ਦੇ ਬੈੱਡ ਦੇ ਉੱਤੇ ਉਹ ਜਿਹੜਾ ਕੈਸ਼ ਨਹੀਂ ਵੱਡੀ ਅਮਾਉਂਟ ਦੇ ਵਿੱਚ ਰੱਖਿਆ ਆਪੇ ਹੀ ਰੱਖ ਕੇ ਆਪੇ ਹੀ ਬੋਲ ਕੇ ਉਹ ਵੀਡੀਓ ਬਣਾਈ ਗਈ ਵੀ ਰਿਪੋਰਟ ਦਿੱਤੇ ਜਿਹੜੇ ਉਸ ਤੋਂ ਬਾਅਦ ਮੈਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ ਦੇ ਉੱਤੇ ਮੈਂ ਲਾਈਵ ਹੋ ਕੇ ਵੀਡੀਓ ਵੀ ਸ਼ੇਅਰ ਕੀਤਾ ਸੀਗਾ ਜਿਦੇ ਵਿੱਚ ਮੈਂ ਪਹਿਲੇ ਦਿਨੋਂ ਹੀ ਕਲੀਅਰ ਕੱਟ ਜਿਹੜਾ ਪ੍ਰਸ਼ਾਸਨ ਨੂੰ ਇੱਥੇ ਕਾਰਵਾਈ ਕਰਨ ਲਈ ਕਿਹਾ ਸੀਗਾ ਮੈਂ ਕਿਉਂਕਿ ਕਾਕਾ ਜੀ ਜਿਹੜੇ ਸਾਡੇ ਸਾਥੀ ਨੇ ਸਾਡੇ ਵਲੰਟੀਅਰ ਨੇ ਉਹ ਜਿਹੜੇ ਲਾਸ ਸੀਗੇ ਸੋ ਉਸ ਉੱਤੇ ਜਿਸ ਤਰੀਕੇ ਦੇ ਨਾਲ ਵੱਖ-ਵੱਖ ਪਾਰਟੀਆਂ ਨੇ ਸਿਆਸੀ ਰੋਟੀਆਂ ਸੇਕੀਆਂ ਨੇ ਤੇ ਉਸ ਦੇ ਉੱਤੇ ਮੇਰੇ ਉੱਤੇ ਜਿਹੜਾ ਚਿੱਕੜ ਛੁੱਟਿਆ ਗਿਆ ਉਹਦਾ ਜਵਾਬ ਦੇਣ ਦਾ ਮੈਨੂੰ ਉਸ ਸਮਾਂ ਜਿਹੜਾ ਸਹੀ ਨਹੀਂ ਲੱਗਿਆ ਕਿਉਂਕਿ ਸਾਡਾ ਸਾਥੀ ਆ ਜਿਹੜਾ ਉਹ ਹਸਪਤਾਲ ਦੇ ਵਿੱਚ ਜੇਰੇ ਲਾ ਸਕਿਆ ਔਰ ਮੈਨੂੰ ਹੈਰਾਨੀ ਆ ਕਿ ਇਸ ਘਟਨਾ ਦੇ ਉੱਤੇ ਹਜੇ ਤੱਕ ਕੋਈ ਵੀ ਜਿਹੜੀ ਕਾਰਵਾਈ ਆ ਉਹ ਨਹੀਂ ਹੋਈ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ ਇਹ ਜਿਹੜੀ ਘਟਨਾ ਜਿਹੜੀ ਵਾਪਰੀ ਹੈ 27 ਤਰੀਕ ਨੂੰ ਟਰੱਕ ਯੂਨੀਅਨ ਪਾਨੀਗੜ ਦੇ ਵਿੱਚ ਵੱਖ-ਵੱਖ ਸਾਬਕਾ ਪ੍ਰਧਾਨਾਂ ਦੇ ਦੁਆਰਾ ਜਦੋਂ ਇੱਕ ਕਮੇਟੀ ਅਨਾਉਂਸ ਕੀਤੀ ਗਈ ਹੈ ਜਿਦੇ ਵਿੱਚ ਐਮਐਲਏ ਦਾ ਕੋਈ ਭਾਗੀਦਾਰੀ ਨਹੀਂ ਕੋਈ ਦੋਸ਼ ਨਹੀਂ ਸਿਰਫ ਇਹ ਆ ਵੀ ਪੰਜ ਮੈਂਬਰੀ ਕਮੇਟੀ ਹੈ ਵਕਤ ਤੋਂ ਬਾਅਦ ਇੱਕ ਨਾਮ ਉਹ ਦਾ ਸਟਾਰਟ ਕਰ ਦੂਗਾ ਤੇ ਉਹਦੇ ਵਿੱਚ ਉਹਨਾਂ ਨੇ ਔਰ ਉਹ ਪ੍ਰਧਾਨ ਜਿਹੜੇ ਵੱਖ-ਵੱਖ ਸਰਕਾਰਾਂ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਨੇ ਉਹਨਾਂ ਨੇ ਆਪਣੇ ਭਾਈਚਾਰੇ ਦੇ ਵਿੱਚ ਬੈਠ ਕੇ ਸਿਰਫ ਸੰਤੀ ਦੇ ਨਾਲ ਉਹਦੀ ਚੋਣ ਕੀਤੀ ਇਹਦਾ ਜਿਹੜਾ ਪੱਖ ਆਦੋਂ ਪਹਿਲਾਂ ਦੀ ਮੈਂ ਗੱਲ ਕਰਾਂ ਤਾਂ ਇਹ ਘਟਨਾ ਕੋਈ 27 ਤਰੀਕ ਦੀ ਨਹੀਂ ਹੈ ਇਹ ਜਿਹੜੀ ਘਟਨਾ ਹੈਗੀ ਆ ਉਹ 24 ਤਰੀਕ ਦੀ ਰਾਤ ਦੀ ਘਟਨਾ ਹੈਗੀ ਜਦੋਂ ਮੇਰੇ ਕੋਲ ਇਸ ਕਥਿਤ ਵੀਡੀਓ ਨੂੰ ਲੈ ਕੇ ਆਲਾ ਅਫਸਰ ਜਿਹੜੇ ਮੌਜੂਦਾ ਅਫਸਰ ਨੇ ਮੇਰੇ ਕੋਲ ਆਏ ਘਰੇ ਆਏ ਤੇ ਮੈਨੂੰ ਇਸ ਵੀਡੀਓ ਦੇ ਬਾਰੇ ਦੱਸਿਆ ਗਿਆ ਕਿ ਜੀ ਟਰੱਕ ਯੂਨੀਅਨ ਦੀ ਕੱਲੂ ਚੋਣ ਹੋ ਰਹੀ ਹੈ ਉਥੇ ਉਹ ਚੋਣ ਤੋਂ ਬਾਅਦ ਤੁਹਾਡਾ ਜਿਹੜਾ ਤੁਹਾਡੇ ਕਿਸੇ ਬੰਦੇ ਦਾ ਜਿਹੜਾ ਕੋਈ ਵੀਡੀਓ ਆ ਜਿਹੜਾ ਪੈਸੇ ਦੇ ਲੈਣ ਦੇਣ ਨੂੰ ਕੋਈ ਵੀਡੀਓ ਬਣਿਆ ਹੋਇਆ ਉਹ ਵੀਡੀਓ ਵਾਇਰਲ ਕਰਨ ਦੀ ਗੱਲ ਹੋ ਰਹੀ ਹੈ ਤੇ ਜਦੋਂ ਮੈਂ ਉਹਨਾਂ ਅਧਿਕਾਰੀਆਂ ਦੇ ਨੂੰ ਮੈਂ ਕਿਹਾ ਕਿ ਵੀ ਇਹਦੀ ਪੁਸ਼ਟੀ ਕੀਤੀ ਜਾਵੇ ਉਹ ਪੁਸ਼ਟੀ ਕਰਕੇ ਆਏ ਦੁਬਾਰਾ ਫੇਰ ਮੇਰੇ ਕੋਲ ਘਰੇ ਚੱਲ ਕੇ ਆਏ ਤੇ ਮੈਂ ਜਦੋਂ ਉਹਨਾਂ ਨੇ ਦੱਸਿਆ ਜੀ ਅਸੀਂ ਇਹਦੀ ਪੁਸ਼ਟੀ ਕਰ ਲਈ ਹੈ ਅਸੀਂ ਵੀਡੀਓ ਖੁਦ ਦੇਖੀ ਹੈ ਤੇ ਉਹਦੇ ਬਾਅਦ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਦੇ ਉੱਤੇ ਤੁਰੰਤ ਕਾਰਵਾਈ ਕਰ ਦਿਓ ਤੇ ਉੱਥੇ ਇੱਕ ਉੱਚ ਅਧਿਕਾਰੀ ਦੇ ਵੱਲੋਂ ਇਹ ਕਹਿ ਦੇਣਾ ਕਿ ਐਮਐਲਏ ਸਾਹਿਬ ਤੁਸੀਂ ਤਾਂ ਚੰਡੀ ਦਾ ਪਾਠ ਕਰਦੇ ਲੱਗਦੇ ਹੋ ਹਰ ਟਾਈਮ ਤੁਸੀਂ ਘੋੜੇ ਤੇ ਸਵਾਰ ਰਹੇ ਨੇ ਉਹ ਇਹ ਮਸਲਾ ਇਹਦੇ ਵਿੱਚ ਤੁਸੀਂ ਮੈਂ ਤੁਹਾਨੂੰ ਸਲਾਹ ਦਊਂਗਾ ਕਿ ਇਹਨੂੰ ਦਬਾ ਕੇ ਤੁਸੀਂ ਸਮਝੌਤਾ ਕਰ ਲਿਆ ਤੇ ਮੈਨੂੰ ਉਹਤੇ ਕਾਰਵਾਈ ਕਰਨ ਦੀ بجائے ਹੁਣ ਤੱਕ ਬਲੈਕਮੇਲ ਕੀਤਾ ਗਿਆ ਔਰ ਇੱਕ ਸਾਜ਼ਿਸ਼ ਦੇ ਤਹਿਤ ਮੇਰੇ ਤੇ ਇਲਜ਼ਾਮ ਲਗਾਏ ਗਏ ਪੈਸੇ ਦੇ ਦੇਣ ਲੈਣ ਨੂੰ ਲੈ ਕੇ ਜਦ ਕਿ ਉਹ ਵੀਡੀਓ ਦੀ ਜੇ ਮੀਡੀਆ ਡੰਗਾਈ ਤੱਕ ਜਾਵੇ ਤਾਂ ਵੀਡੀਓ ਜਿਹੜਾ ਕਥਿਤ ਮਨਜੀਤ ਸਿੰਘ ਕਾਕਾ ਜਿਹੜੇ ਜਿਨ੍ਹਾਂ ਦੀ ਉਹ ਆਵਾਜ਼ ਹੈ ਆਪਣੇ ਹੀ ਘਰ ਦੇ ਵਿੱਚ ਉਹ ਘਰ ਉਹਨਾਂ ਦਾ ਆਪਣਾ ਆਪਣੇ ਹੀ ਘਰ ਦੇ ਵਿੱਚ ਆਪਣੇ ਹੀ ਘਰ ਦੇ ਬੈੱਡ ਦੇ ਉੱਤੇ ਉਹ ਜਿਹੜਾ ਕੈਸ਼ ਨਹੀਂ ਵੱਡੀ ਅਮਾਉਂਟ ਦੇ ਵਿੱਚ ਰੱਖਿਆ ਆਪੇ ਹੀ ਰੱਖ ਕੇ ਆਪੇ ਹੀ ਬੋਲ ਕੇ ਉਹ ਵੀਡੀਓ ਬਣਾਈ ਗਈ ਉਹਨੂੰ ਵੀਡੀਓ ਨੂੰ ਵੀਡੀਓ ਦੇ ਜ਼ਰੀਏ ਇੱਕ ਮੌਜੂਦਾ ਸਰਕਾਰ ਦੇ ਵਿੱਚ ਇੱਕ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੂੰ ਬਲੈਕਮੇਲ ਕੀਤਾ ਗਿਆ ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਕਾਰਵਾਈ ਨਾ ਕਰਨ ਦੀ ਬਜਾਏ ਉਲਟਾ ਮੈਨੂੰ ਦਬਾਅ ਬਣਾਇਆ ਗਿਆ ਕਿ ਤੁਸੀਂ ਸਮਝੌਤਾ ਕਰ ਲਿਓ ਹੁਣ ਇਸ ਘਟਨਾ ਕਰਮ ਦੇ ਪਿੱਛੇ ਕੌਣ ਬੰਦੇ ਨੇ ਉਹ ਬੰਦੇ ਉਹ ਪਰਿਵਾਰ ਕਿਹਨਾ ਦੇ ਟੱਚ ਦੇ ਵਿੱਚ ਸੀਗਾ ਕਿਉਂਕਿ ਮਨਜੀਤ ਸਿੰਘ ਕਾਕਾ ਕੋਈ ਸ਼ੱਕ ਨਹੀਂ 2022 ਦੀ ਇਲੈਕਸ਼ਨ ਤੋਂ ਮੇਰੇ ਨਾਲ ਚੱਲਿਆ ਪਰ ਉਹਦਾ ਇੱਕ ਪਰਿਵਾਰ ਹੈ ਬਹੁਤ ਵੱਡਾ ਪਰਿਵਾਰ ਆ ਪਿਛੇ ਪੰਚਾਇਤ ਦੀ ਇਲੈਕਸ਼ਨ ਵੀ ਉਹਨਾਂ ਨੇ ਲੜੀ ਆ ਸਰਪੰਚ ਵੀ ਬਣੇ ਨੇ ਔਰ ਇੱਕ ਤੁਹਾਡੇ ਧਿਆਨ ਦੇ ਵਿੱਚ ਹੋਊਗਾ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਜਦੋਂ ਲਗਾਤਾਰ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਆ ਰਹੀਆਂ ਸੀ ਇੱਕ ਦੇਣ ਲੈਣ ਦੀ ਮੈਨੂੰ ਜਿਹੜੀ ਖਬਰ ਮਿਲੀ ਸੀ ਕਿ ਤਾਂ ਮੈਂ ਇੱਕ BPO ਦੀ ਗੱਡੀ ਦੀ ਤਲਾਸ਼ੀ ਕਰਵਾਈ ਸੀ ਤੇ ਉਸ ਗੱਡੀ ਦੀ ਜਦੋਂ ਤਲਾਸ਼ੀ ਕਰਾਈ ਸੀ ਉਹ BPO ਜਿਹੜਾ ਉਹ ਏਸੇ ਪਰਿਵਾਰ ਦੇ ਕੋਲੋਂ ਏਸੇ ਪਿੰਡ ਦੇ ਇੱਕ ਗੋਡਾਊਨ ਦੇ ਵਿੱਚ ਬੈਠਾ ਸੀਗਾ ਜਿੱਥੋਂ ਉਹ ਉੱਠ ਕੇ ਆਇਆ ਤੇ ਉੱਠ ਕੇ ਆਉਣ ਤੋਂ ਬਾਅਦ ਉਹ ਜਿਹੜੀ ਅਸੀਂ ਤਲਾਸ਼ੀ ਕਰਾਈ ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਤੇ ਮੈਂ ਮੀਡੀਆ 'ਚ ਕਿਹਾ ਸੀ ਕਿ ਜੇ ਇਹ ਸਾਬਤ ਹੋ ਜਾਂਦਾ ਮੈਂ ਝੂਠੀ ਪਾਈ ਜਾਨੀ ਤਾਂ ਮੈਂ ਮਾਫੀ ਵੀ ਮੰਗੂ ਪਰ ਇਹਦੇ ਤੇ ਕੋਈ ਜਾਂਚ ਹੀ ਨਹੀਂ ਅਜੇ ਤੱਕ ਹੋ ਸਕੀ ਹੈਗੀ ਔਰ ਦੂਸਰੀ ਚੀਜ਼ ਇਹ ਆ ਕਿ ਇਹੀ ਪਰਿਵਾਰ ਉਸ ਟਾਈਮ ਜਦੋਂ ਮੈਂ ਮੀਡੀਆ ਦੇ ਮੁਖਾਤਿਬ ਹੋ ਕੇ ਆਈ ਸੀ ਤੇ ਪਰਿਵਾਰ ਮੇਰੇ ਕੋਲ ਘਰੇ ਬੈਠਾ ਸੀਗਾ ਮੇਰੇ ਕੋਲ ਵੱਖ-ਵੱਖ ਲੀਡਰਾਂ ਤੋਂ ਸਾਡੇ ਪਾਰਟੀਆਂ ਤੋਂ ਵੀ ਇਧਰ ਉਧਰੋਂ ਸਾਰਿਆਂ ਤੋਂ ਸਪਾਰਸ਼ਾਂ ਕਰਾਈਆਂ ਔਰ ਅੱਜ ਉਹੀ ਪਰਿਵਾਰ ਤੇ ਅੱਜ ਉਹਨਾਂ ਨੇ ਮੇਰੇ ਉੱਤੇ ਜਿਹੜੇ ਇਹ ਇਲਜ਼ਾਮ ਲਗਾਏ ਨੇ ਮੈਂ ਇੱਕ ਔਰਤ ਆ ਲੋਕਾਂ ਨੇ ਮੈਨੂੰ ਚੁਣਿਆ ਮੇਰਾ ਕਸੂਰ ਸਿਰਫ ਇਨਾ ਕਾ ਕਿ ਮੈਂ ਉਹਨਾਂ ਕਨਾਡਾ ਨੂੰ ਉਹਨਾਂ ਤਕੜੇ ਲੋਕਾਂ ਨੂੰ ਉਹਨਾਂ ਪੈਸੇ ਵਾਲਿਆਂ ਨੂੰ ਲੋਕਾਂ ਨੇ ਮੇਰਾ ਸਾਥ ਦਿੱਤਾ ਉਹਨਾਂ ਨੂੰ ਠਕਰਾ ਕੇ ਅੱਜ ਲੋਕਾਂ ਨੇ ਮੈਨੂੰ ਚੁਣਿਆ ਮੇਰਾ ਪਰਿਵਾਰ ਆ ਮੇਰੇ ਫਾਦਰ ਸਾਹਿਬ ਪਿਛਲੇ 13 ਸਾਲ ਤੋਂ ਮਾਨਸਿਕ ਰੋਗ ਤੋਂ ਜਿਹੜੇ ਪੀੜਤ ਨੇ ਅੱਜ ਉਹ ਦਵਾਈ ਜਿਹੜੀ ਉਹਨਾਂ ਦੀ ਲਗਾਤਾਰ ਚੱਲ ਰਹੀ ਹੈ ਸੋ ਇਹ ਸਾਰਾ ਕੁਝ ਕਰਕੇ ਬੜਾ ਸੌਖਾ ਹੁੰਦਾ ਕਿਸੇ ਲੀਡਰ ਦੇ ਉੱਤੇ ਇਹ ਜਿਹੜੇ ਇਲਜ਼ਾਮ ਲਗਾਉਣੇ ਨੇ ਉਹ ਇਲਜ਼ਾਮ ਕਿੰਨੇ ਕੁ ਸੱਚੇ ਨੇ ਕਿੰਨੇ ਕੁ ਝੂਠੇ ਨੇ ਉਹਦੀ ਪੁਲਿਸ ਆ ਜਿਹੜੀ ਇਨਵੈਸਟੀਗੇਸ਼ਨ ਕਰੇ ਅੱਜ ਮੈਂ ਆਪ ਚੱਲ ਕੇ ਆਪਣੇ ਲੋਕਾਂ ਦੇ ਨਾਲ ਇੱਥੇ ਪਹੁੰਚੀ ਹੈ ਇਹਦੀ ਇਨਵੈਸਟੀਗੇਸ਼ਨ ਹੋਵੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਵੇ ਔਰ ਮੇਰੀ ਕਿਤੇ ਭਾਗੀਦਾਰੀ ਪਾਈ ਜਾਂਦੀ ਆ ਤਾਂ ਮੈਂ ਹਲਕੇ ਦੇ ਵਿੱਚ ਆ ਆਪਣੇ ਲੋਕਾਂ ਦੇ ਵਿੱਚ ਆ ਮੈਂ ਕਿਸੇ ਵੀ ਕਾਰਵਾਈ ਤੋਂ ਕਿਸੇ ਇਨਵੈਸਟੀਗੇਸ਼ਨ ਤੋਂ ਮੈਂ ਕਿਤੇ ਭੱਜਣੀ ਨਹੀਂ ਲੱਗੀ ਮੈਂ ਲੋਕਾਂ ਦੇ ਵਿੱਚ ਆ ਇੱਥੇ ਆ ਕੱਲ ਵੀ ਇੱਥੇ ਸੀ ਅੱਗੇ ਵੀ ਐਮਐਲ ਸਾਬ ਆਫਸਰ ਕੌਣ ਆ ਜਿਨੇ ਤੁਹਾਨੂੰ ਦਬਾਅ ਬਣਾਇਆ ਗਿਆ ਕਿ ਸਮਝੌਤਾ ਕਰਨ ਲਈ ਗੱਲ ਕੀਤੀ ਗਈ ਕਿ ਥੋੜੀ ਸਰਕਾਰ ਹੋਵੇ ਤੇ ਤੁਹਾਨੂੰ ਏਦਾਂ ਦੇ ਕਿਹਾ ਜਾਵੇ ਮੈਂ ਫਿਰ ਕਹਿੰਨੀ ਆ ਕਿ ਇਸ ਦੇ ਵਿੱਚ ਉਹ ਪਰਿਵਾਰ ਦੀ ਬੈਕ ਦੇ ਉੱਤੇ ਕੌਣ ਖੜਾ ਕਿਹੜੇ ਲੋਕ ਨੇ ਕਿਹਨਾ ਲੋਕਾਂ ਨਾਲ ਉਹਨਾਂ ਲੋਕਾਂ ਦਾ ਰਾਬਤਾ ਰਿਹਾ ਕਿਨਾਂ ਨਾਲ ਫੋਨ ਤੇ ਗੱਲਬਾਤ ਹੋਈ ਹੈ ਜਾਂ ਕਿਸੇ ਤਰੀਕੇ ਨਾਲ ਰਾਬਤਾ ਜਿਹੜਾ ਕੀਤਾ ਗਿਆ ਉਹਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਜਿਹੜੇ ਰਹੇ ਪੁਲਿਸ ਅਫਸਰ ਉਹਦਾ ਵੀ ਖੁਲਾਸਾ ਆਉਣ ਵਾਲੇ ਦਿਨਾਂ ਦੇ ਵਿੱਚ ਕਰੂੰਗੀ ਅੱਜ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਲਵੇ ਤੇ ਕਿਹੜੇ ਨਾਮ ਨੇ ਉਹ ਵੀ ਮੀਡੀਆ ਦੇ ਵਿੱਚ ਆਉਣ ਵਾਲੇ ਸਮੇਂ ਮੈਨੂੰ ਲੱਗਦਾ ਤੁਸੀਂ ਕਹਿ ਰਹੇ ਕਿ ਪੋਲਿਟੀਕਲ ਇਹਦੇ ਤੇ ਗੇਮ ਖੇਡੀ ਜਾ ਰਹੀ ਹੈ ਪਰ ਉਹਦੇ ਪਰਿਵਾਰ ਦੇ ਵੱਲ ਵੀ ਦੋਸ਼ ਲਗਾਇਆ ਜਾ ਰਿਹਾ ਉਹਦੇ ਬ੍ਰਦਰ ਵੱਲ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਪੈਸੇ ਜਿਹੜੇ ਡਿਮਾਂਡ ਕੀਤੀ ਗਈ ਸੀ ਤੁਸੀਂ ਕਹਿ ਰਹੇ ਹੋ ਕਿ ਪੋਲਿਟੀਕਲ ਇਹਦੇ ਉੱਤੇ ਸਟੰਡ ਖੇਡੇ ਜਾ ਰਹੇ ਤੁਹਾਨੂੰ ਬਦਨਾਮ ਕੀਤਾ ਪਰ ਉਹਦੇ ਪਰਿਵਾਰ ਵੱਲੋਂ ਵੀ ਤੁਸੀਂ ਕਹਿ ਰਹੇ ਹੋ ਕਿ ਕਾਕਾ ਸਿੰਘ ਜਿਹੜਾ ਥੋੜਾ ਵਰਕਰ ਹੈ ਪਾਰਟੀ ਦਾ ਪਰ ਉਹਦੇ ਪਰਿਵਾਰ ਵੱਲੋਂ ਵੀ ਐਡਾ ਜਿਹੜਾ ਉਹਦੇ ਭਾਈ ਵੱਲੋਂ ਹੀ ਜਿਹੜਾ ਦੋਸ਼ ਆ ਉਹ ਲਗਾਇਆ ਗਿਆ ਦੇਖੋ ਮੈਂ ਫੇਰ ਕਲੀਅਰ ਕਰ ਦਿੰਨੀ ਹਾਂ ਕਿ ਇਹ ਪਰਿਵਾਰ ਦਾ ਜਿਹੜਾ ਮੈਂ ਤੁਹਾਨੂੰ ਇਲੈਕਸ਼ਨ ਦਾ ਜਿਹੜਾ ਦੱਸਿਆ ਕਿ ਇਲੈਕਸ਼ਨ ਦੇ ਟਾਈਮ ਪੰਚਾਇਤ ਦੀ ਇਲੈਕਸ਼ਨ ਦੇ ਵੇਲੇ ਕੀ ਹੋਇਆ ਸੀਗਾ ਸੋ ਉਹ ਤੋਂ ਬਾਅਦ ਅੱਜ ਆਪਣੇ ਆਪ ਇੱਕ ਵੀਡੀਓ ਬਣਾ ਕੇ ਵਾਇਰਲ ਕਰਨਾ ਆਪ ਹੀ ਵਾਇਰਲ ਕਰਨਾ ਆਪ ਹੀ ਬੋਲਣਾ ਆਪ ਹੀ ਪੈਸੇ ਰੱਖਣੇ ਆਪ ਹੀ ਸਾਰਾ ਕੁਝ ਰੱਖਣਾ ਤੇ ਉਹਦੀ ਜਿਹੜੀ ਜਾਂਚ ਹੋਊਗੀ ਉਹ ਜਾਂਚ ਕਰਨ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਉਹ ਮੇਰੇ ਨਾਲੋਂ ਬੈਟਰ ਦੱਸ ਸਕਦਾ ਕਿਉਂਕਿ ਇੱਥੇ ਮੈਂ ਕੁਝ ਬੋਲੂਗੀ ਤਾਂ ਵਿਰੋਧੀਆਂ ਨੇ ਕਹਿਣਾ ਕਿ ਇਲਜ਼ਾਮ ਤੇ ਇਲਜ਼ਾਮ ਸ਼ੁਰੂ ਹੋਗੇ ਗੁਰਪ੍ਰੀਤ ਨਾਲ ਗੱਲ ਹੋਈ ਥੋੜੀ ਕਿਉਂਕਿ ਵੀਡੀਓ ਵਿੱਚ ਜਿਹੜਾ ਵਿਅਕਤੀ ਨਜ਼ਰ ਆ ਰਿਹਾ ਉਹ ਪਾਰਟੀ ਦਾ ਮੇਰੀ ਖੋਲੀ ਸਾਹਿ ਔਰ ਮੈਂ ਸ਼ੁਰੂ ਤੋਂ ਲੈ ਕੇ ਅੱਜ ਤੱਕ ਮੈਂ ਓਪਨਲੀ মিডিਆ 'ਚ ਵੀ ਪਬਲਿਕ ਦੇ ਵਿੱਚ ਵੀ ਕਹਿੰਦੀ ਆਈਆਂ ਕਿ ਮੇਰੇ ਨਾਮ ਦੇ ਉੱਤੇ ਚਾਹੇ ਕੋਈ ਮੇਰਾ ਪਾਰਟੀ ਦਾ ਵਰਕਰ ਹੈ ਚਾਹੇ ਮੇਰਾ ਕੋਈ ਪਰਿਵਾਰ ਦਾ ਮੈਂਬਰ ਆ ਚਾਹੇ ਕੋਈ ਮੇਰਾ ਰਿਸ਼ਤੇਦਾਰ ਆ ਜੇ ਕਿਸੇ ਦੀ ਵੀ ਕੋਈ ਭਾਗੀਦਾਰੀ ਹੋਊਗੀ ਤਾਂ ਉਹਦੇ ਤੇ ਕਾਰਵਾਈ ਹੋਊਗੀ। ਐਮਐਲਏ ਸਾਹਿਬ ਤੁਹਾਡੇ ਸਰਕਾਰ ਦੇ ਵਿੱਚ ਰਹਿ ਕੇ ਐਮਐਲਏ ਨਾਲ ਇਦਾਂ ਦੀ ਸਲੂਕੀ ਹੋਵੇ ਕੀ ਤੁਹਾਨੂੰ ਲੱਗਦਾ ਕਿਸੇ ਪਾਰਟੀ ਦੇ ਤੁਹਾਡੇ ਦੇ ਉੱਚ ਅਧਿਕਾਰੀ ਦਾ ਉਹਨਾਂ ਦੇ ਉੱਤੇ ਹੱਥ ਹੋਊਗਾ ਅਫਸਰਾਂ ਦੇ ਉੱਤੇ ਉਹਦੇ ਸੰਪਰਕ 'ਚ ਹੋਣਗੇ ਕਿਉਂਕਿ ਤੁਹਾਡੀ ਸਰਕਾਰ ਹੋਵੇ ਤੇ ਤੁਹਾਡੇ ਨਾਲ ਹੀ ਇਦਾਂ ਹੋ ਰਿਹਾ ਹੋਵੇ ਤੇ ਆਮ ਜਨਤਾ ਤਾਂ ਫਿਰ ਕੀ ਉਮੀਦ ਰੱਖ ਸਕਦੀ ਹੈ ਆਮ ਜਨਤਾ ਸਰਕਾਰ ਤੋਂ? ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਤਾ। ਮੈਂ ਸਾਡੇ ਪਾਰਟੀ ਦੇ ਨੈਸ਼ਨਲ ਕਨਵੀਨਰ ਨੇ ਉਹਨਾਂ ਦੇ ਵੀ ਧਿਆਨ ਦੇ ਵਿੱਚ ਲਿਆਤਾ ਔਰ ਮੈਂ ਖੁਦ ਚਾਹੁੰਨੀ ਆ ਕਿ ਇਸ ਦੀ ਜਾਂਚ ਹੋਵੇ ਕਿ ਕਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਕਿਹੜੇ ਰਾਜਨੀਤਿਕ ਲੋਕ ਨੇ ਜਿਹੜੇ ਇਸ ਛੜਯੰਤਰ ਦੇ ਇਸ ਸਾਜ਼ਿਸ਼ ਦੇ ਪਿੱਛੇ ਨੇ ਜਿਹੜੇ ਉਹ ਲੋਕਾਂ ਦੇ ਸਾਹਮਣੇ ਅੱਜ ਧਰਨਾ ਵੀ ਲਾ ਰਹੇ ਨੇ ਤੁਹਾਡੇ ਖਿਲਾਫ ਫਗੂ ਵਾਲਾ ਚੌਕ ਦੇ ਵਿੱਚ ਰੋੜ ਘੇਰਨੇ ਨੇ ਸਾਰੇ ਸਭ ਪਾਰਟੀਆਂ ਦੀ ਜਿਹੜੀ ਇੱਕ ਇਕੱਠੇ ਹੋ ਕੇ ਜਿਹੜੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਦੇਖੋ ਉਹਨਾਂ ਨੇ ਜੋ ਕਰਨਾ ਉਹ ਕਰਨ ਉਹ ਤਾਂ 24 ਤਰੀਕ ਦੇ ਰਾਤ ਦੀ ਬਲੈਕਮੇਲ ਕਰਨ ਲੱਗੇ ਹੋਏ ਨੇ ਉਹ ਤਾਂ ਮੈਂ ਸੱਚੀ ਆ ਮੇਰੇ ਪਰਮਾਤਮਾ ਨੂੰ ਪਤਾ ਮੇਰੇ ਲੋਕਾਂ ਨੂੰ ਪਤਾ ਤੇ ਜੇ ਕੋਈ ਐਦਾਂ ਦੀ ਗੱਲ ਹੁੰਦੀ ਤਾਂ ਅਜ ਯੂਨੀਅਨ ਦੇ ਵਿੱਚ ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਆ ਕਮੇਟੀ ਦਾ ਅਨਾਉਂਸ ਹੋ ਹੀ ਚੁੱਕੀ ਹੈ ਨਾ ਗੱਲ ਤਾਂ 24 ਤਰੀਕ ਦੀ ਹੈ 24 ਤੋਂ ਬਾਅਦ 27 ਨੂੰ ਅਨਾਉਂਸ ਵੀ ਹੋ ਗਈ ਹੈ ਤੇ ਜੇ ਮੇਰਾ ਕੋਈ ਕੋਈ ਮੇਰੀ ਕੋਈ ਵਿੱਚ ਭਾਗੀਦਾਰੀ ਹੁੰਦੀ ਤਾਂ ਕੀ ਮੈਂ ਜ਼ੋਰ ਨਾ ਲਾਉਂਦੀ ਐਫਰਟ ਨਾ ਕਰਦੀ ਵੀ ਉੱਥੇ ਅਨਾਉਂਸ ਨਾ ਹੋਵੇ ਤੇ ਵੀਡੀਓ ਵਾਇਰਲ ਨਾ ਹੋਵੇ ਜਦੋਂ ਮੇਰਾ ਕੋਈ ਰੋਲ ਹੀ ਨਹੀਂ ਹੈ ਮੇਰੀ ਵਿੱਚ ਕੋਈ ਭਾਗੀਦਾਰੀ ਨਹੀਂ ਹੈ ਕਿਸੇ ਰੁਪਏ ਨੂੰ ਲੈਣ ਜਾਂ ਦੇਣ ਦੇ ਵਿੱਚ ਇਹ ਤਾਂ ਬੜਾ ਸੌਖਾ ਜੇ ਤੁਹਾਨੂੰ ਕਿਤੇ ਕੋਈ ਜ਼ਿੰਮੇਵਾਰੀ ਚ ਨਹੀਂ ਮਿਲੀ ਤਾਂ ਤੁਸੀਂ ਕਹਿ ਦਿਓ ਜੀ ਮੇਰੇ ਇੰਨੇ ਠਕਰਾਤੇ ਤੇ ਦੂਜੇ ਤੋਂ ਇੰਨੇ ਲੈ ਲੈ ਕੀ ਸਬੂਤ ਹੈ ਜੀ ਤੁਹਾਡੇ ਕੋਲੇ ਨਾ ਚੀਜ਼ਾਂ ਦਾ ਕਿਵੇਂ ਤੁਸੀਂ ਇੱਕ ਬੰਦੇ ਨੂੰ ਜਿਹਦੀ ਲੋਕਾਂ ਦੇ ਵਿੱਚ ਇੱਕ ਸਮਾਜਿਕ ਛਵੀ ਹੈ ਤੁਸੀਂ ਉਹਨੂੰ ਕਿਵੇਂ ਖਰਾਬ ਕਰ ਸਕਦੇ ਹੋ ਫਿਰ ਦੀ ਜਾਂਚ ਹੋਣੀ ਚਾਹੀਦੀ ਹੈ ਔਰ ਜਾਂਚ ਹੋ ਕੇ ਜਿਹੜੀ ਉਹ ਲੋਕਾਂ ਦੇ ਵਿੱਚ ਜਿਹੜੀ ਉਹ ਸਾਰੀ ਚੀਜ਼ ਜਾਣੀ ਐਵੇਂ ਸੰਗਰੂਰ ਦੇ ਟਰੱਕ ਯੂਨੀਅਨ ਨੂੰ ਲੈ ਕੇ ਪਹਿਲਾਂ ਵਿਵਾਦ ਵਿੱਚ ਰਿਹਾ ਹੈ ਉੱਥੇ ਵੀ ਇਹੀ ਕੁਝ ਰਿਹਾ ਸੀ ਉੱਥੇ ਦੇ ਜਿਹੜੇ ਪ੍ਰਧਾਨ ਲੱਗੇ ਸੀ ਭੇਜਿਆ ਸੀ ਉਹਨਾਂ ਨੂੰ ਉਹਦੇ ਵੀ ਇਹੀ ਦੋਸ਼ ਲੱਗੇ ਸੀ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਕੋਈ ਰੋਲਾ ਪਿਆ ਸੀ ਤੇ ਪ੍ਰਧਾਨ ਕੇ ਜਿਹੜੇ ਨੇ ਮਿਲੀ ਸੀ ਦੇਖੋ ਕੈਪਟਨ ਸਰਕਾਰ ਨੇ ਜਾਂਦੇ ਹੋਏ ਟਰੱਕ ਯੂਨੀਅਨਾਂ ਭੰਗ ਕੀਤੀਆਂ ਨੇ ਔਰ ਅੱਜ ਤੱਕ ਉਹ ਜਿਹੜੀਆਂ ਯੂਨੀਅਨਾਂ ਨੇ ਜਿਹੜੀਆਂ ਭੰਗ ਨੇ ਦੇਖੋ ਲੋਕਾਂ ਦਾ ਰੋਜ਼ਗਾਰ ਹੈ ਤੇ ਰਾਜਨੀਤੀ ਕਰਨੀ ਜਿਹੜੀ ਉਹ ਮਾੜੀ ਗੱਲ ਹੈ ਲੋਕਾਂ ਦਾ ਰੋਜ਼ਗਾਰ ਕਿਵੇਂ ਚੱਲਦਾ ਉਹਨਾਂ ਤੇ ਛੱਡ ਦਿਓ ਨਾ ਉਹ ਆਪਾਂ ਸਹਿਮਤੀ ਕਰ ਲੈ। ਔਰ ਸੰਗਰੂਰ ਦੇ ਵਿੱਚ ਵੀ ਰੌਲਾ ਪਿਆ ਸੀਗਾ ਉਹਨਾਂ ਨੇ ਆਪਣੀ ਜਿਹੜੀ ਸਹਿਮਤੀ ਕਰ ਲਈ ਕਿਉਂਕਿ ਇਲੈਕਸ਼ਨ ਕਰਾਈ ਨਹੀਂ ਸਕਦੇ। ਸੋ ਉਹਨਾਂ ਨੇ ਸਹਿਮਤੀ ਕੀਤੀ ਸਰਬਸੰਮਤੀ ਦੇ ਨਾਲ ਇੱਕ ਆਪਣੀ ਕਮੇਟੀ ਜਿਹੜੀ ਬਣਾ ਲਈ ਐ ਐਵੇਂ ਭਵਾਨੀਗੜ੍ਹ ਦੇ ਵਿੱਚ ਭਵਾਨੀਗੜ੍ਹ ਦੇ ਵਿੱਚ ਜਿਹੜੀ ਕਮੇਟੀ ਅਨਾਉਂਸ ਹੋਈ ਐ ਉਹਨੂੰ ਕਮੇਟੀ ਨੂੰ ਅਨਾਉਂਸ ਕਿਹਨੇ ਕੀਤਾ? ਮੈਂ ਤੁਹਾਨੂੰ ਧੰਨਵਾਦਾਂ ਕਿਉਂਕਿ মিডিਆ ਦੇ ਸਾਥੀਓ ਤੁਸੀਂ ਲੋਕ ਨੂੰ ਸਾਰੇ ਜਾਣਦੇ ਹੋ। ਉਹਦੇ ਚ ਸਾਬਕਾ ਪ੍ਰਧਾਨ ਨੇ ਜਿਹੜੇ ਅਕਾਲੀ ਦਲ ਦੇ ਟਾਈਮੋਂ ਖੁਦ ਕਹਿ ਰਹੇ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਆ ਉਹ ਕਹਿੰਦੇ ਅਸੀਂ ਚੁਣ ਕੇ ਵੀ ਪ੍ਰਧਾਨ ਬਣਨੇ ਆਏ ਆ ਤੇ ਅਸੀਂ ਤੱਕੇ ਨਾਲ ਵੀ ਪ੍ਰਧਾਨ ਬਣੇ ਹੋਇਆ ਆਪਣੀਆਂ ਸਰਕਾਰਾਂ ਦੇ ਵਿੱਚ ਅੱਜ ਕੱਲ੍ਹ ਉਹ ਭਾਜੀਪੀ ਦੇ ਟਰਾਂਸਪੋਰਟ ਵਿੰਗ ਦੇ ਜਿਹੜੇ ਸੂਬੇ ਦੇ ਪ੍ਰਧਾਨ ਨੇ ਔਰ ਦੂਸਰੇ ਨਾਂ ਖੜੇ ਨੇ ਭਾਈ ਸਾਹਿਬ ਵਿਪਨ ਜੀ ਉਹ ਕਾਂਗਰਸ ਦੀ ਸਰਕਾਰ ਦੇ ਵਿੱਚ ਮਿਸਟਰ ਵਿਜੇਂਦਰ ਸਿੰਘਲਾ ਜਿਹੜੇ ਥੋ ਮਿਨਿਸਟਰ ਰਹਿ ਚੁੱਕੇ ਨੇ ਉਹਨਾਂ ਦੇ ਸਾਥੀ ਨੇ ਉਹਨਾਂ ਨੇ ਉਹਨਾਂ ਨੂੰ ਤੱਕੇ ਨਾਲ ਪ੍ਰਧਾਨ ਲਾਇਆ ਔਰ ਜਿਹੜਾ ਜਗਜੀਤ ਸਿੰਘ ਭੋਲਾ ਜੀ ਜਿਹਨੇ ਨਾਲ ਬੈਠੇ ਸੀਗੇ ਉਹ ਵੀ ਕਾਂਗਰਸ ਦੀ ਸਰਕਾਰ ਦੇ ਵਿੱਚ ਜਿਹੜੇ ਪ੍ਰਧਾਨ ਰਹੇ ਨੇ ਔਰ ਉਹਨਾਂ ਨੇ ਨਾਲ ਉਸ ਦਿਨ ਕਮੇਟੀ ਨੂੰ ਅਨਾਉਂਸ ਕਰਨ ਦੇ ਵਿੱਚ ਸੋ ਮੈਂ ਸਾਰੀਆਂ ਪਾਰਟੀਆਂ ਨੂੰ ਇਕੱਠੇ ਕਰਕੇ ਮਤਲਬ ਕੋਈ ਬੰਦਾ ला ਸਕਦਾ ਉਹਨਾਂ ਦਾ ਭਾਈਚਾਰਾ ਉਹਨਾਂ ਦਾ ਰੋਜ਼ਗਾਰ ਹੈ ਲੋਕ ਬੜੇ ਮੈਂ ਪਹਿਲਾਂ ਫਿਰ ਕਲੀਅਰ ਕਰਦਾ ਕਿ ਉਹ ਲੋਕ ਨੇ ਆਪਣੇ ਰੋਜ਼ਗਾਰ ਨੂੰ ਲੈ ਕੇ ਬੜੇ ਫਿਕਰਮੰਦ ਨੇ ਕਿਉਂਕਿ ਯੂਨੀਅਨਾਂ ਦਾ ਪੰਜਾਬ ਦੇ ਵਿੱਚ ਕੀ ਹਾਲ ਹੋਇਆ ਲੋਕਾਂ ਦਾ ਰੋਜ਼ਗਾਰ ਕਿੱਧਰ ਨੂੰ ਜਾ ਰਿਹਾ ਉਹ ਲੋਕ ਬੜੇ ਫਿਕਰਮੰਦ ਨੇ ਉਹ ਲੋਕ ਆਪਣੀਆਂ ਆਪਣੀਆਂ ਪਾਰਟੀਆਂ ਪਿੱਛੇ ਛੱਡ ਕੇ ਪਹਿਲਾਂ ਆਪਣੇ ਰੋਜ਼ਗਾਰ ਦੇ ਲਈ ਖੜੇ ਨੇ ਫਿਰ ਬਾਕੀ ਸاسي ਸਾਹਿਬਾ ਨੂੰ ਐਮਐਲਏ ਦਾ ਕੋਈ ਟਾਈਮ ਬਾਉਂਡ ਕੀਤਾ ਗਿਆ ਇਨਕੁਆਰੀ ਲੈ ਕੇ ਕਿਉਂਕਿ ਤੁਸੀਂ ਕਹਿ ਰਹੇ ਹੋ ਸੀਐਮ ਸਾਹਿਬ ਦੇ ਵੀ ਧਿਆਨ ਜਰ ਲਿਆਉਂਦਾ ਹੈ ਅੱਜ ਤੁਸੀਂ ਜਦੋਂ ਪੁਲਿਸ ਨੂੰ ਦਰਖਾਸਤ ਦਿੱਤੀ ਕੋਈ ਟਾਈਮ ਬਾਉਂਡ ਕੀਤਾ ਗਿਆ ਵੀ ਇੰਨੇ ਟਾਈਮ ਦੇ ਵਿੱਚ ਜਿਹੜੀ ਇਨਕੁਆਰੀ ਜਿਹੜੀ ਹੋਣੀ ਚਾਹੀਦੀ ਹੈ ਮੈਂ ਤਾਂ ਕਹਿੰਨੀ ਆ 2 ਦਿਨਾਂ ਦੇ ਵਿੱਚ ਕਰ ਦਿਓ ਵੇ ਦੇਸ਼ੂ ਜੀ ਜੀ ਮੈਂ ਤੁਸੀਂ ਟੌਪਿਕ ਵੀ ਰੱਖਿਆ ਇਹਦਾ ਜਿਹੜੀ ਅਪਲੀਕੇਸ਼ਨ ਜਿਹੜੀ ਡਿਮਾਂਡ ਵੀ ਕੀਤੀ ਹੈ ਜਿਹੜੇ ਦੋਸ਼ੀ ਨੇ ਜਿਨ੍ਹਾਂ ਨੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਇੱਕ ਸਾਜ਼ਿਸ਼ ਦੇ ਤਹਿਤ ਸਾਰਾ ਕੁਝ ਹੋਇਆ ਸੋ ਜਿਹੜੇ ਲੋਕ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਕੋਈ ਨਾਮ ਹੈ ਕਾਕਾ ਮਜੀਤ ਸਿੰਘ ਕਾਕਾ ਤੇ ਉਹਨਾਂ ਦੇ ਜਿਹੜੇ ਸਾਥੀ ਨੇ ਤੇ ਉਹਨਾਂ ਦੀ ਸਾਰਿਆਂ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ ਕਿਹਨਾ ਕਿਹਨਾ ਬੰਦਿਆਂ ਦੇ ਟੱਚ ਦੇ ਵਿੱਚ ਸੀਗੇ ਉਹ ਪਿਛਲੇ ਦਿਨਾਂ ਦੇ ਵਿੱਚ ਉਹਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਔਰ ਜਿਹੜਾ 30 ਲੱਖ ਰੁਪਈਆ ਜੋ ਉਹਨਾਂ ਦੇ ਕਹਿਣ ਮੁਤਾਬਕ ਜੋ ਕੈਸ਼ ਉਹ ਵੀਡੀਓ ਦੇ ਵਿੱਚ ਦਿਖਾ ਰਹੇ ਨੇ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਕਿੱਥੋਂ ਟਰੈਵਲ ਕਰਕੇ ਕਿਵੇਂ ਉਹਨਾਂ ਦੇ ਘਰ ਤੱਕ ਜਿਹੜਾ ਪਹੁੰਚੇ ਮੁੱਖ ਮੰਤਰੀ ਨਾਲ ਗੱਲਬਾਤ ਹੋਈ ਇਸ ਮਸਲੇ ਤੇ